ਜ਼ਿਲ੍ਹਾ Khanna ਦੀ ਐਸਐਸਪੀ Jyoti Yadav Bains ਦੀ ਅਗਵਾਈ ਵਿੱਚ ਨਸ਼ਿਆਂ ਵਿਰੋਧੀ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਇਸ ਪ੍ਰੋਗਰਾਮ ਵਿੱਚ Khanna ਪੁਲਿਸ ਵੱਲੋਂ ਦਰਜਨਾਂ ਸਰਪੰਚਾਂ, ਪੰਚਾਂ ਨਾਲ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਹ ਪ੍ਰੋਗਰਾਮ Khanna ਦੇ ਇੱਕ ਕਾਲਜ ਵਿੱਚ ਕਰਵਾਇਆ ਗਿਆ। ਇਸ ਮੌਕੇ ਤੇ ਨਸ਼ਿਆਂ ਵਿਰੁੱਧ ਸਮਾਜ ਵਿੱਚ ਫੈਲੀਆਂ ਕੁਰੀਤੀਆਂ ਸੰਬੰਧੀ ਅਤੇ ਨਸ਼ੇ ਨਾਲ ਹੋਣ ਵਾਲੇ ਨੁਕਸਾਨਾਂ ਬਾਰੇ ਜਾਗਰੂਕ ਕਰਨ ਦੇ ਲਈ ਨਾਟਕ ਖੇਡਿਆ ਗਿਆ।
ਅੱਜ International Day Day Against Drug Abuse ਹੈਗਾ ਤੇ ਇਹਦੇ ਅ, ਅ, ਇਸ ਦਿਨ ਦੇ ਉੱਪਰ ਹੀ ਅੱਜ ਇੱਕ ਪ- Khanna ਵਿਖੇ ਸੰਪਰਕ ਮੀਟਿੰਗ ਰੱਖੀ ਸੀਗੀ। ਅ, ਪੰਜਾਬ ਪੁਲਿਸ ਦਾ ਇੱਕ ਅ, ਯੁੱਧ ਯੁੱਧ ਨਸ਼ਾ ਵਿਰੁੱਧ ਇੱਕ ਐਂਟੀ ਡਰੱਗ ਕੈਂਪੇਨ ਚੱਲ ਰਿਹਾ ਹੈਗਾ, ਫੈਬਰੂਰੀ ਐਂਡ ਤੋਂ ਹੀ ਚੱਲ ਰਿਹਾ ਹੈਗਾ। ਹੁਣ ਇਸ ਅ, ਮੁਹਿੰਮ ਨੂੰ ਵੀ ਚਾਰ ਮਹੀਨੇ ਹੋ ਚੁੱਕੇ ਹੈ। ਲੋਕਾਂ ਦੇ ਨਾਲ ਸਾਡੇ ਇਸ ਮੁਹਿੰਮ ਦੇ ਅੰਡਰ ਸੰਪਰਕ ਮੀਟਿੰਗਸ ਹੁੰਦੀ ਰਹਿੰਦੀਆਂ ਨੇ ਤੇ ਅੱਜ ਇਸ International Day Against Drug Abuse ਦੇ ਉੱਪਰ ਵੀ ਅਸੀਂ ਅੱਜ ਇੱਕ ਸੰਪਰਕ ਮੀਟਿੰਗ ਰੱਖੀ। ਲੋਕਾਂ ਦੇ ਨਾਲ ਡਰੱਗ ਅਬਿਊਜ਼ ਦੇ ਇਲ ਇਫੈਕਟਸ ਬਾਰੇ ਅ, ਸਾ- ਅ, ਉਹ, ਅ, ਵਿਚਾਰ ਸਾਂਝੇ ਕੀਤੇ ਗਏ। ਇੱਕ ਅ, ਨ- ਨਾਕ- ਨਾਟਕ, ਨੁੱਕੜ ਨਾਟਕ ਵ- ਅ, ਰਾਹੀਂ ਵੀ ਲੋਕਾਂ ਤੱਕ ਅ, ਜੋ ਡਰੱਗ ਦੀ ਇਲ ਇਫੈਕਟਸ ਹੁੰਦੇ, ਉਹਦੇ ਮਾੜੇ ਪ੍ਰਭਾਵ ਹੁੰਦੇ, ਉਹ ਦਰਸਾਇਆ ਗਿਆ ਤੇ ਬਹੁਤ ਵਧੀਆ ਤਰੀਕੇ ਨਾਲ ਜੋ ਨੁੱਕੜ ਨਾਟਕ ਦੀ ਟੀਮ ਸੀਗੀ, ਉਹਨੇ ਅ, ਪੂਰਾ ਇੱਕ ਥੀਮ ਜੋ ਅੱਜ ਦਾ ਸੀਗਾ, ਉਹਨੂੰ ਯੂਜ਼ ਕਰਦੇ ਹੋਏ ਅ, ਇੱਕ ਨਾਟਕ ਰੱਖਿਆ ਸੀਗਾ। ਉਦੋਂ ਬਾਅਦ ਅਸੀਂ ਅੱਜ, ਕਿਉਂਕਿ ਸੰਪਰਕ ਮੀਟਿੰਗ ਸਾਡੀ ਬੀਤੇ ਚਾਰ ਮਹੀਨਿਆਂ ਦੇ ਵਿੱਚ ਅ, ਅ, ਤੇਰਾਂ ਸੌ ਤੋਂ ਵਾਧੂ ਸੰਪਰਕ ਮੀਟਿੰਗਾਂ ਹੁਣ ਤੱਕ ਹੋ ਚੁੱਕੀਆਂ Khanna Khanna ਅ, ਅ, ਸ਼- ਅ, ਪੂਰੇ ਡਿਸਟ੍ਰਿਕਟ ਵਿੱਚ, ਤੇ ਅੱਜ ਅ, ਅਸੀਂ ਕੁਝ ਜੋ ਅ, ਅ, Sarpanch ਹੈ, ਜਿਨ੍ਹਾਂ ਨੇ ਪੁਲਿਸ ਦੀ ਬਹੁਤ ਜ਼ਿਆਦਾ ਮਦਦ ਕੀਤੀ ਹੈ ਇਸ ਮੁਹਿੰਮ ਦੇ ਵਿੱਚ, ਅ, ਭਾਵੇਂ ਉਹ ਅਵੇਅਰਨੈਸ ਡਰਾਈਵ ਹੋਏ ਜਾਂ ਫਿਰ ਜੋ ਨਸ਼ੇ ਦੇ ਵੇਚਣ ਵਾਲਿਆਂ ਨੂੰ ਫੜਾਉਣ ਵਿੱਚ ਜਾਂ ਫਿਰ ਅ, ਜੋ ਨਸ਼ੇ ਦੇ ਆਦੀ ਹੋ ਚੁੱਕੇ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਭੇਜਣ ਦੇ ਲਈ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ, ਉਹਨਾਂ ਦਾ ਸਨਮਾਨ ਕੀਤਾ ਗਿਆ। ਤੇ ਅ, ਸਾਡੀ ਟੀਮ ਨੇ ਬਹੁਤ ਵਧੀਆ ਤਰੀਕੇ ਨਾਲ ਅ, ਅੱਜ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ ਸੀਗਾ। ਤੇ ਐਂਡ ਦੇ ਵਿੱਚ ਅਸੀਂ ਸਾਡੀ ਅ, ਪੰਜਾਬ ਪੁਲਿਸ ਮਹਿਲਾ ਮਿੱਤਰ ਨੂੰ ਵੀ ਅ, ਸਨਮਾਨਿਤ ਕੀਤਾ, ਕਿਉਂਕਿ ਉਹ ਵੀ ਅ, ਪਿੰਡਾਂ ਜਾ ਜਾ ਕੇ ਸੈਮੀਨਾਰਸ ਕਰਦੀਆਂ ਹੈ ਤੇ ਉਹਦੇ ਨਾਲ ਨਾਲ ਅ, ਜੋ ਓਟ ਕਲੀਨਿਕਸ ਹੁੰਦੀ, ਜੋ ਸੈਂਟਰਸ ਹੈ ਜਿੱਥੇ ਅ, ਨਸ਼ਾ ਛੱਡਣ ਦੀ ਦਵਾਈ ਮਿਲਦੀ ਹੈ, ਉੱਥੇ ਲੋਕਾਂ ਨੂੰ ਮੋਟੀਵੇਟ ਕਰਕੇ ਲੈ ਕੇ ਜਾਂਦੀਆਂ ਨੇ।
ਮੈਮ, ਜਿਹੜੇ ਲੋਕ ਨਸ਼ਾ ਵਗੈਰਾ ਕਰਦੇ ਆ, ਕੋਈ ਲੋਕ ਉਹਨੂੰ ਸੰਪਰਕ ਕਰਨਾ ਚਾਹੁੰਦੇ ਆ, ਕੋਈ ਨੰਬਰ ਜਾਰੀ ਕੀਤਾ ਗਿਆ?
ਹਾਂਜੀ, ਸਾਡੀ ਇੱਕ ਟਿਪ ਲਾਈਨ, ਜੋ ਹੈਲਪਲਾਈਨ ਹੈ, ਉਹ ਅ, ਅ, ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ।
ਜਿਹਦਾ ਨੰਬਰ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਹੈ। ਇੱਥੇ ਕੋਈ ਵੀ ਨਸ਼ੇ ਵੇਚਣ ਵਾਲੇ ਦੇ ਬਾਰੇ ਜਾਣਕਾਰੀ ਦੇ ਸਕਦਾ ਹੈ, ਜਿੱਥੇ ਜੋ ਜਾਣਕਾਰੀ ਦੇਣ ਵਾਲੇ ਦੀ ਆਪਣੀ ਜਾਣਕਾਰੀ ਗੁਪਤ ਰੱਖੀ ਜਾਂਦੀ ਹੈ ਅਨੋਨਿਮਸ ਤਰੀਕੇ ਨਾਲ, ਪੁਲਿਸ ਤੱਕ ਵੀ ਉਹ ਅਨੋਨਿਮਸ ਤਰੀਕੇ ਨਾਲ ਹੀ ਆਉਂਦੀ ਹੈ। ਸਾਨੂੰ ਵੀ ਨਹੀਂ ਪਤਾ ਲੱਗਦਾ ਕਿ ਕਿਹਨੇ ਉਹ ਜਾਣਕਾਰੀ ਸਾਂਝੀ ਕੀਤੀ ਹੈ। ਇਹਦੇ ਨਾਲ ਨਾਲ ਸਾਡਾ ਸਾਡਾ ਜੋ ਯੂਨੀਵਰਸਲ ਹੈਲਪਲਾਈਨ ਨੰਬਰ ਹੈ ਇੱਕ ਸੌ ਬਾਰਾਂ, ਉਹਦੇ ਉੱਪਰ ਵੀ ਲੋਕੀ ਸਾਡੇ ਨਾਲ ਸੰਪਰਕ ਕਰ ਸਕਦੇ। ਇਹਦੇ ਨਾਲ ਨਾਲ ਸਾਡੇ ਆਪਣੇ ਨੰਬਰਸ ਵੀ ਸਾਡੀ ਵੈਬਸਾਈਟ ਦੇ ਵਿੱਚ ਉੱਪਰ ਉਪਲਬਧ ਹੈ ਤੇ ਲੋਕੀ ਉਹਦੀ ਵੀ ਵਰਤੋਂ ਕਰ ਸਕਦੇ।
ਮੈਡਮ ਜੀ, ਅਗਰ ਪਰਸੈਂਟੇਜ ਦੀ ਗੱਲ ਕਰਦੇ ਹਾਂ ਜੀ, ਪੁਲਿਸ ਜ਼ਿਲ੍ਹਾ Khanna ਦੇ ਵਿੱਚ ਕਿੰਨੇ ਪਰਸੈਂਟ ਆਪਾਂ ਕਹਿ ਸਕਦੇ ਹਾਂ ਜੀ ਵੀ ਆਪਾਂ ਨ- ਨਸ਼ਿਆਂ ਦੇ ਉੱਪਰ ਕਾਬੂ ਪਾ ਚੁੱਕੇ ਹਾਂ?
ਜੀ, ਅਸੀਂ ਪਰਸੈਂਟੇਜ ਇੰਟੈਲੀਜੈਂਸ ਔਰ ਸਪੈਸ਼ਲ ਬ੍ਰਾਂਚ ਰਾਹੀਂ ਚੈੱਕ ਕੀਤਾ ਸੀਗਾ ਤਾਂ ਸਾਡੇ ਸੱਠ ਤੋਂ ਸੱਠ ਪਰਸੈਂਟ ਤੋਂ ਉੱਪਰ ਪਿੰਡ ਜੋ ਹੈ ਉਹ ਬਿਲਕੁਲ ਸੌ ਪਰਸੈਂਟ ਨਸ਼ਾ ਮੁਕਤ ਵੱਲ ਜਾ ਰਹੇ ਹੈ ਤੇ ਆਲਮੋਸਟ ਸੌ ਪਰਸੈਂਟ ਡਰੱਗ ਫ੍ਰੀ ਹੋ ਚੁੱਕੇ ਹੈ। ਇਹਦੇ ਨਾਲ ਨਾਲ ਬਾਕੀ ਜੋ ਹੈ ਉੱਥੇ ਅਲੱਗ-ਅਲੱਗ ਪਰਸੈਂਟੇਜ ਅਸੀਂ ਕਹਿ ਸਕਦੇ, ਕਿਤੇ ਪਚਾਸੀ ਪਰਸੈਂਟ, ਕਿਸੇ ਨੱਬੇ ਪਰਸੈਂਟ ਫਰਕ ਪਿਆ, ਕਿਤੇ ਸੱਤਰ ਪਚੱਤਰ ਪਰਸੈਂਟ ਪਿਆ, ਤੇ ਤਕਰੀਬਨ ਤਕਰੀਬਨ ਅਗਰ ਓਵਰਆਲ ਲਾਈਏ ਤਾਂ ਸੱਠ ਪੈਂਹਠ ਪਰਸੈਂਟ ਤਾਂ ਬਿਲਕੁਲ ਹੀ ਨਸ਼ਾ ਮੁਕਤ ਹੋ ਚੁੱਕਾ ਹੈ। ਉਹਦੇ ਨਾਲ ਨਾਲ ਅਸੀਂ, ਕਿਉਂਕਿ ਆਹ ਇੱਕ ਇੱਦਾਂ ਦਾ ਕੰਮ ਹੈਗਾ ਜੋ ਕੰਟੀਨਿਊਸਲੀ ਚੱਲਦਾ ਰਹੇਗਾ ਤੇ ਪੁਲਿਸ ਵੀ ਕੰਟੀਨਿਊਸਲੀ ਫਿਰ ਇਸ ਡਰਾਈਵ ਨੂੰ ਅੱਗੇ ਲੈ ਕੇ ਜਾ ਰਹੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ AjitWebTv ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।